Happy holidays Canada. ਲਓ ਜੀ, ਕੈਨੇਡੀਅਨਸ ਦੇ ਲਈ ਇੱਕ ਬਹੁਤ ਹੀ ਵਧੀਆ ਜੀ ਖੁਸ਼ਖਬਰੀ ਹੈਗੀ ਹੈ, ਜਿਹਦੇ ਵਿੱਚ ਕਿ ਅਮ, ਸਰਕਾਰ ਦੇਖ ਰਹੀ ਹੈ। ਉਹ ਕਹਿੰਦੇ ਜੀ ਕੈਨੇਡੀਅਨਸ ਬਹੁਤ ਜ਼ਿਆਦਾ ਚਿੰਤਤ ਨੇ ਕਿ ਕਾਸਟ ਆਫ ਲਿਵਿੰਗ ਜਿਹੜੀ ਹੈਗੀ ਹੈ ਉਹ ਬਹੁਤ ਜ਼ਿਆਦਾ ਵੱਧ ਗਈ ਹੈ। ਜੇ ਗਰੋਸਰੀ ਪ੍ਰਾਈਸਸ ਵੇਖਦੇ ਹਾਂ ਤਾਂ ਗਰੋਸਰੀ ਪ੍ਰਾਈਸਸ ਵੀ ਬਹੁਤ ਜ਼ਿਆਦਾ ਨੇ ਔਰ ਅੱਗੇ ਜਿਹੜੀ ਹੈ ਹੌਲੀਡੇ ਸੀਜ਼ਨ ਆ ਰਿਹਾ ਹੈ, ਉਹਦੇ ਵਾਸਤੇ ਕਈ ਲੋਕਾਂ ਦੇ ਦਿਮਾਗ ਦੇ ਉੱਪਰ ਸਟ੍ਰੈਸ ਹੋਏਗਾ ਕਿ ਹੁਣ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਖਰੀਦਣੀਆਂ ਨੇ, ਗਿਫਟਸ ਲੈਣੇ ਨੇ ਤੇ ਨਾਲ ਦੇ ਨਾਲ ਫਿਰ ਉਹਨਾਂ ਨੇ ਗਰੋਸਰੀ ਜਿਹੜੀ ਹੈ ਉਹ ਵੀ ਸ਼ਾਪਿੰਗ ਕਰਨੀ ਹੁੰਦੀ ਹੈ ਕਿਉਂਕਿ ਪਾਰਟੀਆਂ ਚੱਲਦੀਆਂ ਨੇ। ਉਸ ਦੇ ਲਈ ਹੁਣ ਕੈਨੇਡੀਅਨ ਸਰਕਾਰ ਨੇ ਕਿਹਾ ਹੈ ਜੀ, ਉਹ ਕਹਿੰਦੇ ਹੁਣ ਅਸੀਂ ਜਿਹੜੀ G S T ਲੱਗ ਰਹੀ ਹੈ, G S T, ਉਹ ਹਲੇ ਫॉर the time being ਤੁਹਾਡੇ ਵਾਸਤੇ ਨਹੀਂ ਲਗਾਵਾਂਗੇ। ਹੁਣ ਜੇ ਸਿੰਪਲ ਜੀ ਗੱਲ ਕਰੀਏ ਨਾ, ਕੈਨੇਡਾ ਵਿੱਚ ਜਿਹੜਾ ਫੂਡ ਹੈ, ਓਰੀਜਨਲ ਜਿਹੜਾ ਫੂਡ ਫੂਡ ਹੈ, ਬੇਸਿਕ ਫੂਡ ਹੈ, ਉਹ ਤੇ G S T ਤਾਂ ਵੈਸੇ ਹੀ ਹੈ ਨਹੀਂ ਗੀ। ਲੇਕਿਨ ਮਿਸਟਰ ਜਸਟਿਨ ਟਰੂਡੋ ਦਾ ਕਹਿਣਾ ਹੈ ਜੀ, ਉਹ ਕਹਿੰਦੇ ਜੀ ਹੁਣ ਲੇਕਿਨ ਬਾਕੀ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਉੱਪਰ ਅਸੀਂ G S T ਖਤਮ ਕਰ ਰਹੇ ਹਾਂ ਫॉर ਟੂ ਮੰਥਸ। ਸੋ ਉਹ ਕਹਿੰਦੇ ਹੌਲੀਡੇ ਸੀਜ਼ਨ ਨੋ G S T ਉਹਨਾਂ ਨੇ ਪ੍ਰਮੋਟ ਕੀਤੀ ਹੈ। ਉਹ ਕਹਿੰਦੇ ਜੇ ਤੁਸੀਂ ਡੇਢ ਲੱਖ ਡਾਲਰ ਤੋਂ ਤੁਹਾਡੀ ਆਮਦਨੀ ਘੱਟ ਸੀ ਸੰਨ ਦੋ ਹਜ਼ਾਰ ਤੇਈ ਦੇ ਵਿੱਚ, ਤਾਂ ਤੁਹਾਡੇ ਕੋਲੇ ਇੱਕ ਢਾਈ ਸੌ ਡਾਲਰ ਦਾ ਚੈੱਕ ਵੀ ਆਏਗਾ। That's amazing. ਸੋ ਜੇ ਗਰੋਸਰੀ ਦੀ ਗੱਲ ਕੀਤੀ ਜਾਵੇ, ਉਹ ਕਹਿੰਦੇ ਗਰੋਸਰੀਜ਼ ਦੇ ਵਿੱਚ ਜਿਹੜੇ ਬੱਚੇ ਨੇ ਉਹਨਾਂ ਦੀ ਕਲੋਥਿੰਗ ਦੇ ਵਿੱਚ, ਫੁੱਟਵੇਅਰ ਦੇ ਨਾਲ ਫੁੱਟਵੇਅਰ ਦੇ ਲਈ ਜਾਂ ਫਿਰ ਇਵਨ ਡਾਈਪਰਸ ਦੇ ਲਈ ਵੀ ਕੋਈ G S T ਨਹੀਂ ਹੋਏਗੀ। ਜਿਹੜੀ G S T ਨੂੰ ਬੰਦ ਕਰਨਾ, ਇਹ ਦਸੰਬਰ ਦੀ ਚੌਦਾਂ ਤਰੀਕ ਤੋਂ ਸ਼ੁਰੂ ਹੋ ਰਹੀ ਹੈ, ਦੋ ਮਹੀਨੇ ਦੇ ਲਈ ਹੋਏਗੀ। ਔਰ ਉਸ ਤੋਂ ਬਾਅਦ ਕਹਿੰਦੇ ਚੌਦਾਂ ਤਰੀਕ ਤੋਂ ਬਾਅਦ ਰੈਸਟੋਰੈਂਟ ਮੀਲਸ ਜਦੋਂ ਤੁ- ਤੁਸੀਂ ਲੈ ਕੇ ਆਉਂਦੇ ਹੋ, ਸਨੈਕਸ ਲੈ ਕੇ ਆਉਂਦੇ ਹੋ, ਬੀਅਰ, ਵਾਈਨ, ਪ੍ਰਿਪੇਅਰਡ ਫੂਡ, ਬੱਚਿਆਂ ਦੇ ਲਈ toys, car seats, books, newspapers, puzzles ਜਾਂ ਫਿਰ ਕ੍ਰਿਸਮਸ ਟਰੀ ਜਿਹੜਾ ਹੈ ਉਹਦੇ ਉੱਪਰ ਵੀ G S T ਨਹੀਂ ਲੱਗੇਗੀ। ਸੰਨ ਦੋ ਹਜ਼ਾਰ ਤੇਈ ਦੇ ਵਿੱਚ ਜੇ ਤੁਹਾਡੀ ਇਨਕਮ ਜਿਹੜੀ ਹੈ ਡੇਢ ਲੱਖ ਡਾਲਰ ਤੋਂ ਘੱਟ ਹੈਗੀ ਹੈ, ਉਹ ਕਹਿੰਦੇ ਅਪ੍ਰੈਲ ਦੇ ਵਿੱਚ ਤੁਸੀਂ ਢਾਈ ਸੌ ਡਾਲਰ ਦਾ ਚੈੱਕ ਜਿਹੜਾ ਹੈ ਸਰਕਾਰ ਵੱਲੋਂ ਤੁਹਾਨੂੰ ਆਏਗਾ, ਕਿਉਂਕਿ ਖਰਚੇ ਬਹੁਤ ਜ਼ਿਆਦਾ ਹੋ ਜਾਂਦੇ ਨੇ। ਉਹ ਕਹਿੰਦੇ ਅਸੀਂ ਵੇਖ ਰਹੇ ਹਾਂ ਪਾਰਲੀਮੈਂਟ ਤੇ ਮਿਸਟਰ ਜਸਟਿਨ ਟਰੂਡੋ ਜਿਹੜੇ ਆ, ਉਹ ਕਹਿੰਦੇ ਅਸੀਂ ਸਾਰਿਆਂ ਨੇ ਰਲ ਕੇ ਡਿਸਾਈਡ ਕੀਤਾ ਹੈਗਾ ਕਿ ਕੈਨੇਡੀਅਨਸ ਨੂੰ ਬ੍ਰੇਕ ਚਾਹੀਦੀ ਹੈ, ਬਟ ਢਾਈ ਸੌ dollar the break, well, something is better than nothing. That's all we can say.